ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ channel Stitch and Style by Sukh 'ਚ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ brazillian flower ਬਣਾਉਣ ਬਾਰੇ ਦੱਸੂੰਗੀ ਵੀ ਕਿਵੇਂ ਬਣਦਾ, ਜਿਹਨੂੰ ਆਪਾਂ ਪੰਖੀ ਵਾਲਾ ਫਲਾਵਰ ਵੀ ਕਹਿ ਦਿੰਦੇ ਆ, ਜਿਹੜੀਆਂ ਕਹਿੰਦੇ ਵੀ ਦੋ ਸੂਈਆਂ ਜੋੜ ਕੇ ਬਣਦਾ। ਠੀਕ ਹੈ ਜੀ, ਆਪਾਂ ਨੂੰ ਇਹ ਆਰਡਰ ਆਇਆ ਸੀਗਾ ਇਹ suit ਦਾ, ਤੇ ਇਹ 'ਚ ਸਾਰੇ brazillian flower ਹੀ ਬਣਾਉਣੇ ਆ ਆਪਾਂ। ਤੇ ਮੈਂ ਤੁਹਾਨੂੰ ਅੱਜ ਦੱਸਦੀ ਹਾਂ ਵੀ ਇਹ ਕਿਵੇਂ ਬਣਦਾ। ਮੈਂ ਸਿਰਫ ਜਿਹੜੇ ਇਹ ਫਲਾਵਰ ਬਣਾਏ ਨੇਗੇ, ਇਹ ਇੱਕ ਸੂਈ ਨਾਲ ਹੀ ਬਣਾਏ ਨੇਗੇ, ਮੈਂ ਡਬਲ ਸੂਈ ਨਹੀਂ ਜੋੜੀ ਹੈਗੀ ਇਹਦੇ ਨਾਲ। ਠੀਕ ਹੈ ਜੀ, ਅੱਜ ਮੈਂ ਤੁਹਾਨੂੰ ਦੱਸੂੰਗੀ ਵੀ ਸਿੰਗਲ ਸੂਈ ਨਾਲ ਇਹਨੂੰ ਆਪਾਂ ਕਿਵੇਂ ਬਣਾ ਸਕਦੇ ਹਾਂ। ਸਟੈਪ ਮੈਥਡ ਉਹੀ ਹੈ ਸੇਮ, ਪਰ ਸੂਈ ਨਾਲ ਇੱਕ ਨਾਲ ਬਣਾਵਾਂਗੇ ਆਪਾਂ। ਦੋ ਸੂਈਆਂ ਦਾ ਜੋੜ ਕੇ ਕਿਵੇਂ ਬਣੂਗਾ ਉਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੱਸੂੰਗੀ। ਠੀਕ ਹੈ ਜੀ, ਚਲੋ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਕੀ ਕਰਨਾ, ਉਸੇ ਤਰ੍ਹਾਂ ਹੀ ਬੁਲੀਅਨ ਰੋਜ਼ ਦੀ ਤਰ੍ਹਾਂ ਇੱਥੋਂ ਦੋ ਆਪਾਂ ਛੋਟੀਆਂ ਛੋਟੀਆਂ ਡੰਡੀਆਂ ਪਾਉਣੀਆਂ ਨੇਗੀਆਂ। ਜਿਵੇਂ ਸਟਾਰਟਿੰਗ ਇੱਥੋਂ ਸਟਾਰਟ ਕਰ ਦਿਓ, ਸੂਈ ਕੱਢੀ, ਫਿਰ ਸੇਮ ਉਸੇ ਹੋਲ ਵਿੱਚੋਂ ਦੀ ਵਾਪਸ ਲੈ ਕੇ ਆਉਣੀ ਆ ਸੂਈ। ਤੇ ਇੱਥੋਂ ਧਿਆਨ ਨਾਲ ਦੇਖਿਓ ਵੀ ਕਿਵੇਂ ਆਪਾਂ ਕੁੰਦੇ ਜਿਹੇ ਪਾਉਣੇ ਆ। ਜਿਵੇਂ ਆਪਾਂ ਕੁੰਦੇ ਨਹੀਂ ਪਾਉਂਦੇ ਹੁੰਦੇ ਸੀ ਸਵੈਟਰ ਵਗੈਰਾ ਬੁਣਦੇ ਹੁੰਦੇ ਹੈ ਨਾ, ਉਹਦੇ ਬਾਰਡਰ ਤਿਆਰ ਕਰਨ ਟਾਈਮ ਸੇਮ ਉਸੇ ਤਰ੍ਹਾਂ ਬਣਾਉਣਾ। ਆਪਣੇ ਅੰਗੂਠੇ 'ਤੇ ਇਸ ਤਰ੍ਹਾਂ ਇਹਨੂੰ ਥ੍ਰੈਡ ਨੂੰ ਚੜਾਉਣਾ, ਧਿਆਨ ਨਾਲ ਦੇਖੋ ਜੀ। ਫਿਰ ਇਹਨੂੰ ਸੂਈ ਵਿੱਚੋਂ ਦੀ, ਫਿਰ ਸੇਮ ਉਸੇ ਤਰ੍ਹਾਂ ਹੀ। ਠੀਕ ਹੈ ਜੀ, ਸੇਮ ਉਸੇ ਤਰ੍ਹਾਂ ਹੀ ਪਾਉਣਾ ਇਹ। ਫਿਰ ਉਵੇਂ ਹੀ ਬੁਲੀਅਨ ਰੋਜ਼ ਦੀ ਤਰ੍ਹਾਂ ਸੂਈ ਨੂੰ ਕੱਢਾਂਗੇ ਆਪਾਂ। ਓਕੇ, ਫਿਰ ਉਹਦੇ ਨਾਲ ਇਹਨੂੰ ਜ਼ਿਆਦਾ ਟਾਈਟ ਨਹੀਂ ਕਰਨਾ, ਕਿਉਂਕਿ ਤੁਹਾਡੀ ਸੂਈ ਨਿਕਲਣ ਵੇਲੇ ਨਾ ਫਿਰ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਆ। ਥੋੜ੍ਹਾ ਲੂਜ਼ ਹੀ ਰੱਖਣਾ ਗਾ ਇਹਨੂੰ। ਇਹ ਕੁੰਦੇ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਆ ਕਰੋ ਵੀ ਜਿੰਨਾ ਕੁ ਤੁਹਾਨੂੰ ਆ ਡਿਸਟੈਂਸ ਚਾਹੀਦਾ ਹੁੰਦਾ ਗਾ ਨਾ, ਉਸ ਹਿਸਾਬ ਦੇ ਨਾਲ। ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ, ਅੱਗੇ ਸ਼ੇਅਰ ਕਰ ਦਿਆ ਕਰੋ ਜੇ ਵਧੀਆ ਲੱਗਦੀ ਹੈ। ਤੇ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿਵੇਂ ਦੀ ਲੱਗੀ। ਠੀਕ ਹੈ ਜੀ, ਹੁਣ ਸਾਰਾ ਆਪਾਂ ਇਸੇ ਤਰ੍ਹਾਂ ਹੀ ਬਣਾ ਲਾਂਗੇ ਸੇਮ।
ਇੱਥੇ ਸੂਈ ਪਾ ਕੇ ਫਿਰ ਇੱਥੋਂ ਜੇ ਕੱਢ ਲਿਓ ਵਿਚਕਾਰ ਜੇ, ਡਿਸਟੈਂਸ ਦੇ ਹਿਸਾਬ ਨਾਲ ਵੀ ਜਿੰਨਾ ਕੁ ਤੁਹਾਨੂੰ ਡਿਸਟੈਂਸ ਚਾਹੀਦਾ ਨਾ, ਓਨਾ ਕੁ ਪਾਈ ਜਾਇਓ ਪੱਤੀਆਂ, ਵੀ ਜਿੱਡੀ ਕੁ ਪੱਤੀ ਚਾਹੀਦੀ ਹੈਗੀ। ਤੁਹਾਨੂੰ ਪਤਾ ਨਹੀਂ ਕਿਵੇਂ ਲੱਗੂਗਾ, ਪਰ ਮੈਨੂੰ ਇਹ ਰੋਜ਼ ਨਾ ਬੁਲੀਅਨ ਰੋਜ਼ ਦੇ ਨਾਲੋਂ ਜ਼ਿਆਦਾ ਈਜ਼ੀ ਲੱਗਿਆ। ਸਟੈਪ ਸਾਰੇ ਉਹੀ ਨੇ ਜਿਵੇਂ ਬੁਲੀਅਨ ਰੋਜ਼ ਬਣਾਉਣੇ ਹੁੰਦੇ ਆ, ਬਸ ਉਹ 'ਤੇ ਆਪਾਂ ਸੂਈ 'ਤੇ ਧਾਗਾ ਘੁਮਾਈ ਜਾਂਦੇ ਰਹਿੰਦੇ ਹੈਗੇ ਤੇ ਕੁੰਦਿਆਂ ਵਾਂਗੂ ਕੁੰਦੇ ਜੇ ਪਾਉਣੇ ਆ। ਇਹ ਧਾਗੇ ਨੂੰ ਨਾ ਬਸ ਜਿਹੜਾ ਕੁੰਦੇ ਜੇ ਪਾਉਣੇ ਜ਼ਿਆਦਾ ਟਾਈਟ ਨਹੀਂ ਰੱਖਣਾ, ਫਿਰ ਇਹਦੇ ਵਿੱਚ ਸੂਈ ਨਿਕਲਣ ਵੇਲੇ ਥੋੜ੍ਹਾ ਜਿਹਾ ਦਿੱਕਤ ਹੋ ਜਾਂਦੀ ਆ, ਹੋਰ ਕੁਛ ਨਹੀਂ।
ਆਹ ਸੂਈ ਨਾ ਆਪਾਂ ਸੇਮ ਉਸੇ ਜਗ੍ਹਾ 'ਚ ਕੱਢਣੀ ਹੁੰਦੀ ਹੈ ਜਿੱਥੋਂ ਪਹਿਲਾਂ ਨਿਕਲੀ ਹੁੰਦੀ ਆ। ਠੀਕ ਹੈ ਜੀ। ਮੈਂ ਕਿਹਾ ਅੰਗੂਠੇ 'ਤੇ ਐਂ ਧਾਗਾ ਚੜ੍ਹਾ ਕੇ ਫਿਰ ਮੈਂ ਪੁੱਠਾ ਕਰਕੇ ਧਾਗੇ ਨੂੰ ਐਵੇਂ ਸੂਈ 'ਚ ਪਾ ਦੇਣਾ।
ਜਿਹੜੀਆਂ ਦੋ ਸੂਈਆਂ ਨਾਲ ਬਣਦਾ ਗਾ, ਉਹ ਬਸ ਐਂ ਵੀ ਇਹ ਸੂਈ ਦੇ ਨਾਲ ਇੱਕ ਸੂਈ ਹੋਰ ਜੋੜ ਦਿਓ ਅਤੇ ਉਹ 'ਚ ਥਰੈਡ ਨਹੀਂ ਪਾਉਣਾ ਹੁੰਦਾ ਆਪਾਂ, ਉਹ ਵੈਸੇ ਹੀ ਨਾਲ ਜੋੜਨੀ ਹੁੰਦੀ ਆ। ਕਈਆਂ ਨੂੰ ਮਤਲਬ ਇਹ ਡਾਊਟ ਰਹਿੰਦਾ ਨਾ ਵੀ ਕਿਤੇ ਉਹਦੇ 'ਚ ਥਰੈਡ ਤਾਂ ਨਹੀਂ ਪਾਉਣਾ, ਐਵੇਂ ਤਾਂ ਨਹੀਂ, ਉਵੇਂ ਤਾਂ ਨਹੀਂ। ਉਹਦੇ 'ਚ ਥਰੈਡ ਨਹੀਂ ਪਾਉਣਾ ਹੁੰਦਾ, ਉਹ ਬਸ ਵੈਸੇ ਹੀ ਨਾਲ ਜੋੜਨੀ ਹੁੰਦੀ ਆ ਆਪਾਂ ਸੂਈ। ਬਸ ਉਹਦੇ ਨਾਲ ਜਿਹੜਾ ਪੰਖ ਜਿਹਾ ਹੁੰਦਾ ਇਹ ਤਾਂ ਥੋੜ੍ਹਾ ਜਿਹਾ ਹੋਰ ਚੌੜਾ ਹੋ ਜਾਂਦਾ। ਠੀਕ ਹੈ ਜੀ, ਆ ਬਣ ਗਿਆ ਆਪਣਾ brazillian flower. ਇਹ ਸਾਰੇ ਹੀ ਫਲਾਵਰ ਜਿੰਨੇ ਵੀ ਮੈਂ ਇਹ suit 'ਤੇ ਡਿਜ਼ਾਈਨ ਕਰ ਰਹੀ ਹਾਂ ਨਾ, ਸਾਰੇ brazillian flower ਦੇ ਨਾਲ ਹੀ suit ਨੂੰ ਰੈਡੀ ਕਰਨਾ ਆਪਾਂ। ਇਹ ਕਸਟਮਰ ਦੀ ਡਿਮਾਂਡ ਹੈ ਵੀ ਇਹੀ ਫਲਾਵਰ ਦੇ ਨਾਲ suit ਰੈਡੀ ਕਰਨਾ। ਓਕੇ ਜੀ, ਇਹ ਇੱਕ ਸੂਈ ਨਾਲ ਪਾਇਆ ਸੀ ਮੈਂ, ਅਤੇ ਅਗਲੀ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗੀ ਵੀ ਦੋ ਸੂਈਆਂ ਨਾਲ ਇਸ ਫਲਾਵਰ ਨੂੰ ਆਪਾਂ ਕਿਵੇਂ ਬਣਾਉਣਾ। ਓਕੇ ਜੀ, so thank you so much. ਜਿਹਨੂੰ ਵੀਡੀਓ ਵਧੀਆ ਲੱਗੀ ਉਹ ਲਾਈਕ ਕਰ ਦਿਓ, ਸ਼ੇਅਰ ਕਰਿਓ ਅੱਗੇ, ਅਤੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ।